ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Kangana Ranaut ਦੀ ਨਵੀਂ ਬਣੀ ਫਿਲਮ ਐਮਰਜੈਂਸੀ, ਜਿਸ ਦਾ ਟ੍ਰੇਲਰ ਰਿਲੀਜ਼ ਹੋਇਆ ਸੀ 17 ਅਗਸਤ ਨੂੰ, ਜਿਸ ਦੇ ਵਿੱਚ ਸਿੱਖਾਂ ਦੇ ਕਿਰਦਾਰ ਨੂੰ ਬੜਾ ਛੋਟਾ ਦਿਖਾਇਆ ਗਿਆ। ਇੱਕ ਟ੍ਰੇਲਰ ਦੇ ਵਿੱਚ ਇਹ ਗੱਲ ਦਿਖਾਈ ਗਈ ਸੀ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਖਾਲਿਸਤਾਨ ਦੀ ਮੰਗ ਕਰ ਰਹੇ ਨੇ ਅਤੇ ਆਪਣੇ ਸਾਥੀਆਂ ਨੂੰ ਕਹਿ ਰਹੇ ਨੇ ਕਿ ਤੁਸੀਂ ਕਾਂਗਰਸ ਨੂੰ ਵੋਟਾਂ ਪਾਓ। ਦੂਸਰੇ ਪਾਸੇ Kangana Ranaut ਦੀ ਜਦੋਂ ਇਹ ਫਿਲਮ ਦਾ ਟ੍ਰੇਲਰ ਰਿਲੀਜ਼ ਹੋਇਆ, ਸਿੱਖ ਅਤੇ ਸਿੱਖ ਜਥੇਬੰਦੀਆਂ, ਨਾਨਕ ਲੇਵਾ ਵਰਗੀਆਂ ਕਮੇਟੀਆਂ ਵੱਲੋਂ ਵੀ ਇਸ ਨਵੀਂ ਬਣੀ ਫਿਲਮ Kangana Ranaut ਦੀ ਦਾ ਖਿਲਾਫਤ ਕੀਤੀ ਗਈ, ਵਿਰੋਧ ਕੀਤਾ ਗਿਆ। ਉਸ ਤੋਂ ਬਾਅਦ ਇਹ ਫਿਲਮ ਸੈਂਸਰ ਬੋਰਡ ਦੇ ਕੋਲ ਚਲੀ ਗਈ। ਸੈਂਸਰ ਬੋਰਡ ਨੇ 4 ਤੋਂ 5 ਕੱਟ ਲਗਾਏ ਇਸ ਨਵੀਂ ਬਣੀ Kangana Ranaut ਦੀ ਫਿਲਮ ਐਮਰਜੈਂਸੀ ਦੇ ਵਿੱਚ। ਇੱਕ ਪਾਸੇ Kangana Ranaut ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਅਕਸ ਨੂੰ ਜਿਹੜਾ ਛੋਟਾ ਦਿਖਾਇਆ, ਕਿਉਂਕਿ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦੇ ਕੋਲ ਅਸਲਾ ਹੁੰਦਾ ਹੈ, ਹਥਿਆਰ ਹੁੰਦਾ ਹੈ, ਉਹ ਸੰਤ ਨਹੀਂ ਹੁੰਦੇ। ਉਸ ਨੇ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦਿੰਦੇ ਹੋਏ ਖੁਲਾਸਾ ਕੀਤਾ ਸੀ। ਫਿਰ ਇਧਰੋਂ ਪੰਜਾਬ ਤੋਂ ਵਿਰੋਧ ਹੋਇਆ ਕਿ ਸਮੂਹ ਸੰਗਤ, ਸਮੂਹ ਪੰਥ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਸੰਤ ਮੰਨਦਾ ਹੈ, ਲੇਕਿਨ ਇਧਰ ਬੀਬੀ Kangana Ranaut ਵੱਲੋਂ ਕੋਈ ਨਾ ਕੋਈ ਹਮੇਸ਼ਾ ਭੱਦੀ ਸ਼ਬਦਾਵਲੀ ਸਿੱਖ ਧਰਮ ਉੱਤੇ, ਪੰਜਾਬ ਅਤੇ ਪੰਜਾਬੀਆਂ ਉੱਤੇ, ਚਾਹੇ ਉਹ ਪੰਜਾਬੀ ਹਿੰਦੂ ਕਿਉਂ ਨਾ ਹੋਣ, ਉਹਨਾਂ ਉੱਤੇ ਟਿੱਪਣੀ ਕਰਨ ਤੋਂ ਕਦੇ ਵੀ ਗੁਰੇਜ਼ ਨਹੀਂ ਕਰਦੀ। ਜਦੋਂ ਵੀ ਮੌਕਾ ਮਿਲਦਾ ਹੈ Kangana Ranaut ਨੂੰ, Kangana Ranaut ਆਪਣੀ ਦਿਲੀ ਭੜਾਸ ਜ਼ਰੂਰ ਕੱਢਦੀ ਹੈ। ਉਧਰ ਬਾਅਦ ਵਿੱਚ ਕਿਹਾ ਗਿਆ ਕਿ ਮੇਰਾ ਬੜਾ ਵੱਡਾ ਨੁਕਸਾਨ ਹੋਇਆ ਹੈ, ਜਿਹੜੀ ਨਵੀਂ ਫਿਲਮ ਬਣੀ ਹੈ ਨਵੀਂ ਐਮਰਜੈਂਸੀ Kangana Ranaut ਦੀ। ਇੱਧਰ 15 ਜਨਵਰੀ ਨੂੰ ਭਾਰਤ ਦੇ ਸਿਨੇਮਾ ਘਰਾਂ ਦੇ ਵਿੱਚ ਉਹ ਫਿਲਮ ਲੱਗਣ ਜਾ ਰਹੀ ਹੈ, ਯਾਨੀ ਕਿ ਉਸ ਫਿਲਮ ਦਾ ਫਿਲਮਾਂਕਣ ਹੋਵੇਗਾ। ਵੱਡੇ ਪਰਦੇ ਤੇ ਲੋਕਾਂ ਦੁਆਰਾ ਨਵੀਂ ਬਣੀ ਫਿਲਮ ਐਮਰਜੈਂਸੀ ਦੇਖੀ ਜਾਏਗੀ। ਇੱਧਰ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਦੇ ਵਿੱਚ ਨਵੇਂ ਬਣੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜਿਹੜੇ SGPC Gurdwara ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਦੂਸਰੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵੱਲੋਂ ਅਤੇ ਸਿੱਖ ਜਥੇਬੰਦੀਆਂ ਵੱਲੋਂ ਵੀ ਵਿਰੋਧ ਕੀਤਾ ਗਿਆ ਸੀ। ਹੁਣ ਸੂਤਰ ਇਹ ਦੱਸਦੇ ਨੇ ਕਿ ਜਿਹੜੀ 15 ਜਨਵਰੀ ਨੂੰ ਫਿਲਮ ਵਰਲਡ ਵਾਈਡ ਰਿਲੀਜ਼ ਹੋਣ ਜਾ ਰਹੀ ਹੈ, ਯਾਨੀ ਕਿ ਭਾਰਤ ਦੇ ਸਿਨੇਮਾ ਘਰਾਂ ਦੇ ਵਿੱਚ ਲੱਗੇਗੀ, ਸਿੱਖ ਅਤੇ ਸਿੱਖ ਜਥੇਬੰਦੀਆਂ ਵੱਲੋਂ ਇਸ ਫਿਲਮ ਦਾ ਵਿਰੋਧ ਕੀਤਾ ਜਾਵੇਗਾ। ਭਾਵੇਂ ਕੱਟ ਲਗਾ ਦਿੱਤੇ ਗਏ ਨੇ, ਭਾਵੇਂ ਜਿੱਥੇ ਜਿਹੜਾ ਕਿਰਦਾਰ ਸੀ ਸਿੱਖਾਂ ਦਾ ਛੋਟਾ ਜਾਂ ਉਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ Kangana Ranaut ਅਤੇ Kangana Ranaut ਦੀ ਨਵੀਂ ਬਣੀ ਫਿਲਮ ਐਮਰਜੈਂਸੀ ਵੱਲੋਂ, ਉਹ ਵਿਰੋਧ ਕੀਤਾ ਜਾਵੇਗਾ। ਪੰਜਾਬ ਦੇ ਸਿਨੇਮਾ ਘਰਾਂ ਦੇ ਵਿੱਚ ਨਵੀਂ ਬਣੀ ਐਮਰਜੈਂਸੀ, ਜਿਸ ਦੀ ਜਿਹੜੀ ਵਰਲਡ ਵਾਈਡ ਜਿਹੜੀ ਸਿਨੇਮਾ ਘਰਾਂ ਦੇ ਵਿੱਚ ਲੱਗਣ ਜਾ ਰਹੀ ਹੈ 15 ਜਨਵਰੀ ਨੂੰ, ਉਸ ਦਾ ਸਿੱਖ ਜਥੇਬੰਦੀਆਂ ਅਤੇ ਪੰਜਾਬ ਦੇ ਲੋਕਾਂ ਅਤੇ ਪੰਜਾਬ ਦੇ ਸਿਨੇਮਾ ਘਰਾਂ ਦੇ ਵਿੱਚ ਉਹ ਫਿਲਮ ਨਹੀਂ ਲੱਗਣ ਦਿੱਤੀ ਜਾਵੇਗੀ। ਇਹ ਸਿੱਖ ਜਥੇਬੰਦੀਆਂ ਨੇ ਵੱਡਾ ਐਲਾਨ ਕਰ ਦਿੱਤਾ ਹੈ, ਕਿਉਂਕਿ Kangana Ranaut ਤਾਂ ਹਮੇਸ਼ਾ ਹੀ ਪੰਜਾਬ ਦੇ ਕਿਸਾਨਾਂ, ਪੰਜਾਬ ਦੇ ਨੌਜਵਾਨਾਂ, ਪੰਜਾਬ ਦੀਆਂ ਮਹਿਲਾਵਾਂ ਅਤੇ ਪੰਜਾਬ ਦੇ ਪੰਥਕ ਲੋਕਾਂ ਦੇ ਖਿਲਾਫ ਜਿਹੜੀ ਹੈ ਅੱਗ ਉਗਲਦੀ ਰਹਿੰਦੀ ਹੈ। ਇਸ ਕਰਕੇ Kangana Ranaut ਦੀ ਨਵੀਂ ਬਣੀ ਫਿਲਮ ਜਿਹੜੀ 15 ਜਨਵਰੀ ਨੂੰ ਭਾਰਤ ਦੇ ਪੂਰੇ ਸਿਨੇਮਾ ਘਰਾਂ ਦੇ ਵਿੱਚ ਲੱਗੇਗੀ, ਪੰਜਾਬ ਦੇ ਵਿੱਚ ਉਸ ਦਾ ਸਿੱਖ ਅਤੇ ਸਿੱਖ ਜਥੇਬੰਦੀਆਂ ਵੱਲੋਂ, ਖਾਸ ਕਰਕੇ ਪੰਜਾਬ ਦੇ ਲੋਕਾਂ ਵੱਲੋਂ ਵਿਰੋਧ ਕੀਤਾ ਜਾਵੇਗਾ। ਧੰਨਵਾਦ।